ਐ ਭਾਈ ਕਾਤੇ ਵੀਲ ਕੱਪ ਲੱਗਦੇ ਨਾ ਜਿਵੇਂ ਲਾਏ ਚੜਾਏ ਹੁੰਦੇ ਗੱਡੀ ਦੇ। ਲੈ ਭਾਈ ਰੈਂਕਾ ਸਾਡਾ ਰੰਗ ਲਾਈ ਜਾਂਦਾ। ਇਹ ਉਹ ਦੇਖੋ ਭਾਈ ਭਦੌੜ ਦਾ ਰੋਸ ਮਾਰਚ ਹੈ, ਛੱਬੀ ਜਨਵਰੀ ਨੂੰ ਰੋਸ ਮਾਰਚ ਕੱਢ ਰਿਹਾ ਕਿਸਾਨ ਯੂਨੀਅਨ ਦੇ ਮੈਂਬਰ ਸਾਰੇ। ਟਰੈਕਟਰ ਕਰੀ ਸੇ ਸਾਹਿਬ ਲਾਡੀ ਕਹਿੰਦੇ ਪੇਚਾਂ ਦੇ ਜ਼ੋਰ ਲਾਡੀ ਦਾ। ਰਾਤ ਬਣਾਈ ਆ। ਲੈ ਮਾਰੋ ਝਾਤ ਕਰਤਾ ਟੇਪਰ ਜਿਹਾ ਹੈ, ਸਿੰਗਲ ਲਾਤੀ ਸਾਈਡ। ਚੋਬਰੋ ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਵੀ ਪੂਰੇ ਵਧੀਆ ਚੜ੍ਹਦੀ ਕਲਾ ਚ ਆ। ਕਿਰਪਾ ਮਾਲਕ ਦੀ। ਆਪਾਂ ਰੈਡੀ ਸ਼ੈਡੀ ਹੋ ਕੇ ਚੱਲੇ ਆ ਵਰਕਸ਼ਾਪ। ਅੱਜ ਚੱਲੇ ਆਪਾਂ ਦੂਜੇ ਪਾਸੇ ਦੀ ਪਿੰਡ ਵਿੱਚ ਦੀ, ਪਰ ਗੋਬਿੰਦ ਸਕੂਲ ਕੋਲੇ ਪਾਣੀ ਵਾਲਾ ਖੜਾ ਤਾਂ ਕਰਕੇ। ਠੀਕ ਆ ਜੀ। ਅੱਜ ਦੇਖਦੇ ਆ ਕੀ ਕੰਮ ਧੰਦਾ ਕਰਦੇ ਆ। ਮੇਰੇ ਖਿਆਲ ਚ ਆਪਾਂ SWARAJ ਦਾ ਹੀ ਕਰਾਂਗੇ ਕੰਮ। ਔਰ ਟੋਟਲ ਸੀਟ ਰਹਿ ਗਈ ਗੱਲ ਭਰਨ ਵਾਲੀ, SWARAJ ਦੀਆਂ ਸੀਟਾਂ ਸੂਟਾਂ ਕਰਨੀਆਂ। ਉਹਨੇ ਜਾਣਾ ਅੱਜ SWARAJ ਨੂੰ। ਫਿਲਹਾਲ ਤਾਂ ਆਪਾਂ ਰਸਤੇ 'ਚ ਜਾ ਰਹੇ ਆ ਜੀ, ਆ ਕੇ ਗੱਲਬਾਤ ਦਿਖਾਉਣੇ ਆ ਕੀ ਗੱਲਬਾਤ ਆ। ਠੀਕ ਹੈ ਜੀ। ਬਈ ਗਾਡੀ ਫੜਾਤੀ ਨਾ ਲੈ ਕੇ ਜਾਣੀ ਸੀ। ਆਪਾਂ ਚੱਲੇ ਆਪਣੀ ਦੂਜੀ ਵਰਕਸ਼ਾਪ 'ਚ ਜੁਝਾਰ 'ਚ ਰਸਤੇ ਮੈਂ। ਠੀਕ ਹੈ। ਆ ਦੇਖੋ ਆ ਸ਼ੀਸ਼ਾ ਆ ਨਵਾਂ ਡਿਜ਼ਾਈਨ ਚੱਲਿਆ, ਐਲ ਪੀ ਟਰੱਕ ਤੋਂ ਕਾਪੀ ਕਰਿਆ। ਜਿਵੇਂ ਐਲ ਪੀ ਟਰੱਕ ਦੇ ਨਹੀਂ ਤਾਂ ਟੂਲ ਜਿਹਾ ਬਣਿਆ ਹੁੰਦਾ ਸੀ, ਉਵੇਂ ਮੱਥਾ ਬਣਨ ਲੱਗ ਗਿਆ। ਸ਼ੀਸ਼ਾ ਬਣ, ਮਤਲਬ ਸ਼ੀਸ਼ੇ ਦੀ ਸ਼ੇਪ ਐ ਹੋ ਗਈ, ਮੱਥਾ ਐ ਐ ਬਣਾ ਦਿੰਦੇ। ਜੈਡ ਟੈਪ, ਜੈਡ ਟੈਪ ਆ ਗਿਆ। ਕਿਹੜੀ ਜੂ ਜੂ ਬੀ ਉਹ ਵੀ ਲਾ ਲਓ, ਉਵੇਂ ਬਣ ਜਾਂਦਾ। ਆ ਗੁਰਪ੍ਰੀਤ ਖੜਾ, ਗੁਰਪ੍ਰੀਤ ਹਾਂ। ਆ ਚਾਰ ਮੋਟਰ ਆ ਗਈ। ਠੀਕ ਹੈ ਜੀ, ਆਪਾਂ ਚੱਲ ਗਏ ਵਰਕਸ਼ਾਪ, ਦਿਖਾਉਣਾ ਗੱਲਬਾਤ। ਪਹੁੰਚ ਗਏ ਵਰਕਸ਼ਾਪ। ਟੇਪ ਵਾਲੇ ਨੇ ਵੀ ਕੰਮ ਨਿਬੇੜਤਾ। ਟੇਪ ਵਾਲੇ ਸਰਪੰਚ ਫੋਨ ਦੇਖੀ ਜਾਂਦਾ। S M L S M L diesel bus ਸਾਈਡਾਂ ਤੇ ਪੱਤੇ ਲਾਤੇ। ਉਹ ਡਰਾਈਵਰ ਟਾਕੀ ਦੇ ਜਹਾਜ਼ ਲਾਤਾ, ਆ ਨਿਸ਼ਾਨ ਸਾਹਿਬ ਲਾਤਾ। ਆ ਲਿਖਤਾ Jujhar Singh S M L use dipper at night, speed ਚਾਲੀ kilometre, horn please wait for signal, helpline number, police help ਇੱਕ ਸੌ ਬਾਰਾਂ, ਫਾਇਰ ਹੈਲਪ ਇੱਕ ਸੌ ਇੱਕ, ਐਂਬੂਲੈਂਸ ਇੱਕ ਸੌ ਅੱਠ, ਵੂਮਨ ਹੈਲਪ ਦਸ ਬਾਨਵੇਂ, ਚਾਈਲਡ ਹੈਲਪ ਦਸ ਅਠਾਨਵੇਂ, ਇੱਕ ਹਜ਼ਾਰ ਅਠਾਨਵੇਂ ਕਹ ਲਓ ਜਾਂ ਇੱਕ ਹਜ਼ਾਰ ਕੁਛ ਵੀ ਕਹਿ ਲਓ। ਤਾਂ ਲਿਖਤਾ ਸਕੂਲ ਬੱਸ ਆ, ਬੱਚੇ ਲਾਤੇ ਸਕੂਲ ਵਾਲੇ ਸਕੂਲ ਨੂੰ ਜਾਂਦੇ ਆ, ਭੂਤ ਲਾਤੇ ਨਜ਼ਰ ਬੱਟੂ।
ਖੰਡੇ ਲਾਤੇ ਸਾਈਡਾਂ ਵਾਲੇ ਸ਼ੀਸ਼ਿਆਂ ਦੇ ਵਿਚਾਲੜ ਵਾਲੇ ਤੇ ਤੇ ਥੱਲੇ ਮਰਸਡੀ ਦੇ ਲੋਗੋ ਲਾਤੇ ਵਿਚਾਲੜ ਵਾਲੇ ਤੇ ਉਹ ਲਾਤਾ ਜਹਾਜ਼। ਮਾਰੋ ਝਾਤ ਕਰਾਂ ਤਾਂ ਐਸ ਐਮ ਐਲ ਲਿਖਤਾ ਇੱਧਰਲੀ ਸਾਈਡ, ਕਨੈਕਟਰ ਟਾਕੀ ਤੇ ਲਿਖਤਾ welcome, ਇੱਥੇ ਫੇਰ ਜਹਾਜ਼। ਠੀਕ ਹੈ ਜੀ, ਹੁਣ ਆਪਾਂ ਆਹ ਕੰਨੀਆਂ ਦੇ ਟੋਟਲ ਹੀਲ ਭਰ ਦੇ, ਰਾਤ ਰਹਿ ਗਈ ਸੀ ਤੇ ਬਾਕੀ ਕਰਕੇ ਨਿੱਕੇ ਮੋਟੇ ਕੰਮ ਸੀਟਾਂ ਕੱਸ ਦਿਆਂਗੇ, ਗੋਲਾ ਲਾਉਣਾ ਹੈ ਆਪਾਂ ਬਕਸਿਆਂ ਤੇ। ਠੀਕ ਹੈ ਜੀ, ਫਿਰ ਬਲਾ ਬਲਾ ਕਰਾ ਦਾਂਗੇ। ਭਾਈ ਕੇਬਲ ਵਰਗਿਆਂ ਨੇ ਸੌ ਬਣਾਤੀ, ਕਹਿੰਦੇ ਲਾਲਾ ਲਾਲਾ ਕਰਾਤੀ ਰਾਤ ਰਾਤ ਬਣਾਈ ਆ। ਲੈ ਮਾਰੋ ਝਾਤ, ਕਰਤਾ ਟੇਪਰ ਜਿਹਾ ਐ, ਐਂਗਲ ਲਾਤੀ ਸਾਈਡ ਤੇ ਡਾਲੇ ਦੇ, ਆ ਬੰਦ ਕਰਤੀ ਪੱਟੀ। ਇੱਧਰ ਲਾਡੀ ਸਿਆ ਕਹਿੰਦਾ ਸਾਡਾ ਲਾਡੀ ਚਹਿਲ ਤਾਰਾਂ ਸਿੱਲੀ ਜਾਂਦਾ। ਕੋਰਾ ਬਹੁਤ ਪਿਆ ਕਹਿੰਦਾ ਜੇ, ਕੋਰਾ ਬਹੁਤ ਪਿਆ ਲਈ ਲੈ ਕਹਿੰਦਾ। ਕਹਿੰਦਾ ਜੇ ਸਰਕਾਰੀ ਹੁੰਦੇ ਤਾਂ ਛੁੱਟੀ ਪਾ ਦਿਆ ਕਰਦੇ। ਕਹਿੰਦਾ ਹੁਣ ਮੇਰਾ ਸਾਲਾ ਜੱਟ ਜਾ ਮਰਾਊ। ਕਹਿੰਦਾ ਕਹਿੰਦਾ ਗੱਡੀ ਵੀ ਨਹੀਂ ਆਈ ਜੱਖ ਵਾਲੀ, ਕਹਿੰਦਾ ਨਹੀਂ ਉੱਥੇ ਹੀ ਵਗ ਜਾਂਦੇ। ਤੂਤਾ ਸਿਰਾ ਲਾਉਂਦਾ ਕਹਿੰਦੇ। ਪ੍ਰਗਰੀ ਸੇ ਸਾਹਿਬ ਲਾਡੀ ਕਹਿੰਦੇ ਪੇਚਾਂ ਦੇ ਜ਼ੋਰ ਲਾਡੀ ਦਾ। ਲਾਡੀ ਨੂੰ ਬੜਾ ਦਿਖਾਉਣੇ ਕੈਮਰੇ 'ਚ, ਫੇਮਸ ਕਰ ਦੇਣਾ ਲਾਡੀ। ਲਾਡੀ ਮੈਂ ਟੋਟਲ ਸੀ ਲਾਈ ਜਾਂਦਾ। ਕਿੱਥੇ ਪਏ ਆ? ਆਏ ਹਾਏ, ਲੈ ਉਹ ਬਣਾਤਾ ਇਹਨਾਂ ਨੇ ਫਰੰਟ ਟੂਲ ਕੱਲ ਲਾਡੀ ਵਰਗਿਆਂ ਨੇ। ਲਾਡੀ ਦਾ ਤਾਂ ਨਾਂ ਹੀ ਆ, ਲਾਡੀ ਦਾ ਤਾਂ ਨਾਂ ਹੀ ਪਿਆ ਕੱਲਾ, ਬਣਾਇਆ ਤਾਂ ਚਾਚੇ ਨੇ ਆ ਹਨਾ ਲਾਡੀ। ਲੈ ਭਾਈ ਮਾਰੋ ਝਾੜ, ਕਰਤੀ ਸਾਫ ਸਫਾਈਆ। ਆਏ ਭਾਈ ਮੁੰਡਿਓ, ਲਾਡੀ ਨੇ ਬਣਾਤੀ ਚਾਹ, ਚੀਕਾਂ ਮਾਰੀ ਜਾਂਦਾ ਲਾਡੀ ਭਾ, ਬਣਾਤੀ ਚਾਹ, ਪੀ ਕੇ ਕਰਾਂਗੇ ਕੰਮ ਦੀ ਵਾਹ ਵਾਹ। ਲਾਡੀ ਚਾਹ। ਸਾਡੇ ਬੰਦੇ ਲਾਈ ਜਾਂਦੇ ਉਧਰ ਐਕਟੀਵੇਟ। ਲਾਡੀ ਪਤਾ ਨਹੀਂ ਕੀ ਚੱਕੀ ਫਿਰਦਾ, ਵਾਈਪਰ ਬਲੇਡ ਚੱਕੀ ਫਿਰਦਾ ਵਾਈਪਰ ਮਸ਼ੀਨ ਦੇ। ਤੇ ਅਸੀਂ ਲੱਗਿਆ ਸੀਟਾਂ ਕਸਣੇ ਇਹਦੀਆਂ, ਰਿੰਕਾਂ ਲਾਈ ਜਾਂਦਾ ਰੰਗ ਚੋਬਰ। ਉਹ ਗੱਡੀ ਫਤਿਹ ਗੱਡੀ ਦਾ ਐਸਟੀਮੇਟ ਲਾਈ ਜਾਂਦਾ ਦਾ ਕੰਮ ਕਰਨਾ ਆਪਾਂ ਇਹ ਤੋਂ ਬਾਅਦ। ਇਹ ਤਾਂ ਇਹਨੂੰ ਕੱਢ ਦਗੇ ਅੱਜ ਸੀਟਾਂ ਹੂਟਾਂ ਲਾ ਕੇ। ਲਾਰਾ ਲਾਈ ਜਾਂਦਾ ਟੇਪ ਟੇਪ ਵਾਲਾ ਬੰਦਾ ਰੇਹੜੀਆਂ ਵਾਲਾ। ਠੀਕ ਹੈ ਜੀ, ਭਾਈ ਮੁੰਡੇ, ਮੈਂ ਚੱਲਿਆ ਰੋਟੀ ਖਾਣ, ਆ ਕੇ ਦੇਖਦੇ ਨੇ ਕੰਮ ਕਰਨ ਵਾਲੇ ਆ। ਸੀਟਾਂ ਹੀ ਹਜੇ ਆਈਆਂ ਨਹੀਂ, ਸੀਟਾਂ ਮੰਗਾਈਆਂ ਵੀ ਆ, ਉਹ ਲਾ ਕੇ ਫਿਰ ਸ਼ਾਇਦ ਜਾਣ ਵਾਲਿਆਂ 'ਚ ਹੋ ਜੂ ਗੱਡੀ ਜੀ। अभी चलते हैं घर को खाना खाने के लिए। हमारी वर्कशॉप पे पहुंच गए हम, ठीक है। ਦੇਖੋ ਭਾਈ, ਭਦੌੜ ਦਾ ਰੋਸ ਮਾਰਚ ਹੈ ਛੱਬੀ ਜਨਵਰੀ ਨੂੰ। ਰੋਸ ਮਾਰਚ ਕੱਢ ਰਿਹਾ ਕਿਸਾਨ ਯੂਨੀਅਨ ਦੇ ਮੈਂਬਰ ਸਾਰੇ, ਪ੍ਰਧਾਨ, ਆਗੂ। ਦੇਖੋ ਬਹੁਤ ਟਰੈਕਟਰ, ਘੱਟੋ ਘੱਟ ਹੋਊਗਾ ਦੋ ਢਾਈ ਸੌ, ਇੰਨਾ ਨਹੀਂ ਹੈਗਾ, ਦੋ ਢਾਈ ਸੌ ਤਾਂ ਬਾਹਲਾ, ਸੌ ਇੱਕ ਸੌ ਵੀਹ ਕੁ ਤਾਂ ਹੋਣੇ ਚਾਹੀਦੇ ਟਰੈਕਟਰ। ਵਾਹਵਾ ਖੜੇ ਆ, ਇੱਧਰ ਵੀ ਖੜੇ ਆ ਪਿਛਲੇ ਪਾਸੇ, ਇੱਧਰ ਮਿਲਨ ਪੈਲਸ ਦੇ ਮੂਹਰੇ ਰੋਡ ਤੇ ਵੀ ਖੜੇ ਆ। ਸੌ ਇੱਕ ਸੌ ਵੀਹ ਟਰੈਕਟਰ ਦਾ ਲਾਜ਼ਮੀ ਹੋਊਗਾ, ਇੰਨੇ ਕੁ ਤਾਂ ਨੋਰਮਲ ਗੱਲ ਆ। ਰੋਸ ਮਾਰਚ ਆ ਇਹ, ਐ ਨਹੀਂ ਪਤਾ ਵੀ ਕਾਹਦੇ ਕਾਰਨ। ਐ ਤਾਂ ਆਪਣਾ ਬਾਪੂ ਮੈਂਬਰ ਹੈ ਕਿਸਾਨ ਯੂਨੀਅਨ ਦਾ, ਪਤਾ ਲੱਗ ਜੂ ਵੀ ਕਾਹਦਾ ਰੋਸ ਆ, ਉਹਨੂੰ ਪੁੱਛ ਲਾਂਗੇ। ਛੱਡ ਕੇ ਆਇਆ ਬਾਪੂ ਨੂੰ ਮੈਂ ਉੱਥੇ। ਉੱਥੇ ਜਿੱਥੋਂ ਤੁਰਨਾ ਸਾਰੇ ਭਦੌੜ ਤੇ ਗੇੜਾ ਦੇਣਗੇ। ਹਜੇ ਆਈ ਵੀ ਜਾਂਦੇ ਆ ਟਰੈਕਟਰ ਵਿੱਚ, ਉਹ ਤੁਰਦੇ ਆ ਦਸ ਪੰਦਰਾਂ ਮਿੰਟਾਂ ਤੱਕ ਸਾਰੇ ਭਦੌੜ ਚ ਰੈਲੀ ਕੱਢਣਗੇ। ਯੂਨੀਅਨ ਵਾਲੇ ਹੈ ਬਾਈ, ਯੂਨੀਅਨ, ਕਿਸਾਨ ਯੂਨੀਅਨ ਡਕੌਂਦਾ। ਚਲੋ ਵਧੀਆ ਗੱਲ ਆ, ਕੱਢ ਲੈਣ ਦੋ ਭਾਈ ਮਾ ਰੋਸ ਮਾਰਚ। ਆਪਾਂ ਚੱਲਦੇ ਆ ਆਪਣੇ ਕੰਮ ਤੇ, ਗੱਡੀ ਕੱਢਣੀ ਆ ਸਵਰਾਜ ਅੱਜ ਆਪਾਂ, ਨਹੀਂ ਆਪਾਂ ਵੀ ਜਾਂਦੇ। ਲੈ ਭਾਈ ਮੁੰਡਿਓ, ਉਧਰ ਵੀ ਬੰਦਾ ਬਲੌਗਿੰਗ ਕਰੀ ਜਾਂਦਾ ਤੇ ਆਪਾਂ ਵੀ ਇਧਰ ਬਲੌਗਿੰਗ ਸਟਾਰਟ ਕਰਤੀ। ਪਤਾ ਨਹੀਂ ਕੀ ਪੁੱਛ ਰਿਹਾ ਬਾਈ ਉਹਦੇ ਤੋਂ। ਪੈਸੇ ਦਿੱਤੇ ਆ ਮੈਨੂੰ ਲੱਗਦਾ ਬਾਈ ਨੇ ਉਹਨੂੰ, ਇਹ ਵਿਚਾਰਾ ਕੂੜਾ ਚੱਕੀ ਜਾਂਦਾ ਸੀ ਇੱਥੋਂ, ਉਹਨੂੰ ਪੈਸੇ ਦਿੱਤੇ ਆ ਮੈਨੂੰ ਲੱਗਦਾ। ਇਹ ਉਹ ਪੈਸੇ ਦਿੱਤੇ ਆ ਉਹਦੇ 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 ਪੈਸੇ ਦਿੱਤੇ ਆ। ਉਹ ਬਹਿ ਗਿਆ ਗੱਡੀ 'ਚ। ਲੈ ਭਾਈ ਰੈਂਕਾ ਸਾਡਾ ਰੰਗ ਲਾਈ ਜਾਂਦਾ। ਆਹ ਕਿਵੇਂ ਫੜੀ ਬੈਠਾ ਵਿਚਾਰੇ ਨੂੰ, ਕਾਹਨੂੰ ਬਾਹਾਂ ਤੋੜਨੀਆਂ ਇਹਦੀਆਂ। ਉਹ ਪੈਂਟਰ ਤਾਂ ਚੜਿਆ ਵਾ, ਪੈਂਟਰ ਦੇ ਮੂੰਹ ਤੇ ਡੱਬਾ ਜਿਹਾ ਬਣ ਗਿਆ।
ਵਧੀਆ ਬਣਾਉਣੀ ਆਪਣੀ।
ਹਾਂ ਹਾਂ, ਵਲੌਗ ਬਣਦਾ, ਵਲੌਗ। ਰੈਂਕਾ ਪੈਂਟਰ ਹੈ ਰੈਂਕਾ।
ਉਹ ਚੱਜ ਨਾਲ ਬਣਾਵਾਂਗੇ।
ਲੈ ਕੋਈ ਫਲੈਟ ਪੱਤੀ ਲਾ ਦੇ। ਲਾਡੀ ਕਦਗਾ ਲਿਆ ਫਲੈਟ ਪੱਤੀ ਲਾਈ ਓਏ, ਕਦਗਾ ਲਿਆ ਫਲੈਟ ਪੱਤੀ ਲਈਏ। ਲੈ ਭਾਈ ਮੁੰਡਿਓ, ਲਾ ਦੀਆਂ ਪੱਤੀਆਂ ਕਰਕੇ ਲਾ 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 ਬਲਾ ਬਲਾ ਕਰਾ ਦੀਆਂ ਓਏ। ਜੱਜ ਦਾ ਕੰਮ ਐਂ ਕਰਾ ਦੇਣਾ ਸੀ ਬੱਲਾ ਬੱਲਾ। ਠੀਕ ਹੈ ਜੀ, ਉਹ ਵੀ ਲਾਦਾ ਮੂਹਰੇ ਗੋਲਾ ਓਏ। ਆਹੋ ਨਾਲ ਨਾਲ ਕਲਮਾਂ ਮੇਲ ਕੇ ਲਾਈਆਂ, ਦੇਖੋ ਕਿਉਂ ਜੱਜਦੀ ਆ ਕਲਮ। ਐਂ ਰਲਾ ਦਿੰਦੇ ਆ, ਗੋਲੇ ਲਾ ਦੇ ਆ, ਬਣ ਗਏ ਨਾ ਕੈਮ ਬਕਸੇ ਪੂਰੇ। ਲਾ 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 ਕਰਾਤੀ, ਲਾ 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 ਲਾ। ਠੀਕ ਹੈ ਜੀ, ਰੋਜ਼ ਤੋਂ ਉਹ ਟਾਈਮ ਲਾਉਣੇ ਆ। ਫੋਨ ਡਿੱਗ ਪਿਆ ਸੀ ਪਹਿਲਾਂ ਮੇਰਾ ਸੜਕ ਤੇ। ਗੱਡੀ ਕੱਢਣੀ ਕੱਢਣੀ ਅੱਜ ਆਪਾਂ। ਠੀਕ ਹੈ ਜੀ, ਮਾੜਾ ਉਧਰਲੀ ਵਰਕਸ਼ਾਪ ਗਿਆ ਸੀ, ਕੰਮ ਸੀ ਉੱਥੇ ਤਾਂ ਕਰਕੇ। ਬਈ ਅੱਜ ਕਹਿੰਦੇ ਰੈਂਕਾ ਕਹਿੰਦਾ ਗੱਡੀ ਕੱਢ ਕੇ ਹਟਣੀ ਆ। ਰੈਂਕਾ ਕਹਿੰਦਾ ਗੱਡੀ ਕੱਢਣੀ ਕੱਢਣੀ ਅੱਜ।
ਗੱਡੀ ਕੱਢਣੀ ਕੱਢਣੀ ਹੈ ਜੀ ਅੱਜ,
ਹਾਂ, ਲੱਡੂ ਖਾਣੇ ਆ।
ਤੜਕੇ ਦਾ ਚਾਰ ਵਜੇ।
ਨਾ ਨਾ ਲੱਡੂ ਨਹੀਂ, ਤਗੜੀ ਪਾਰਟੀ ਲੈਣੀ ਆ।
ਭਾਈਆਂ ਵਾਲੀ ਬੋਲੀ ਹੋ ਗਈ ਤੜਕੇ ਦਾ।
ਲਗਭਗ ਨਿਬੇੜ ਹੀ ਦਿੱਤਾ ਕੰਮ, ਵੀਲ ਕੱਪ ਲਾਉਣੇ ਹੁਣ ਅਸੀਂ ਲਾਡੀ ਨਾਲ।
ਬੀੜ ਕੱਪ
ਲਾ ਕੇ ਚੱਕ ਦੇ ਫੱਟੇ।
ਲਾਉਣਾ ਜੀ।
ਇਧਰ ਲਾਰੇ ਨੇ ਵੀ ਟੇਪ ਲਾਤੀ, ਕਹਿੰਦੇ ਲਿਖਤਾ ਜੁਝਾਰ ਸਿੰਘ ਨਿਰਭਉ ਨਿਰਵੈਰ, ਬਣਾਤੀ ਬੱਲਾ ਬੱਲਾ, ਰੈਟਰੋ ਲਾਤੀ ਮਗਰ। ਤੇ ਹੁਣ ਅਸੀਂ ਵੀਲ ਕੱਪ ਘਸਦੇ ਆ। ਆਹ ਸਾਡਾ ਕੇਬਲ ਫਿਰਦਾ ਫੋਰਮੈਨ, ਝਾਕਦਾ ਭੱਜ ਕੇ, ਕਹਿੰਦਾ ਕੀ ਹੋ ਗਿਆ
ਗੰਜਾ ਕੇ ਵਾ।
ਗੰਜਾ। ਐ ਭਾਈ ਕਾਤੇ ਵੀਲ ਕੱਪ ਲੱਗਦੇ ਨਾ ਜਿਵੇਂ ਲਾਏ ਚੜਾਏ ਹੁੰਦੇ ਗੱਡੀ ਦੇ। ਬਣਾਤੀ ਬੱਲਾ ਬੱਲਾ ਲਾਡੀ ਨੇ। ਹੈਂ ਝਾਕ ਲਾਡੀ, ਮਾੜਾ ਜਿਹਾ ਮੂੰਹ ਦਿਖਾ ਆਪਦਾ। ਦੇਖੋ ਲੱਗਦੇ ਐ ਦੂਰੋਂ ਐ ਲੱਗਦੇ ਜਿਵੇਂ ਲਾਏ ਚੜਾਏ ਹੁੰਦੇ ਆ। ਹੂੰ ਦੇਖ ਸਫਾਰੀ ਵਾਲੇ ਲਾਏ ਲੱਗਦੇ ਆ,
ਉਹਦਾ ਲਾਤਾ ਟੈਂਪਰੇਰੀ ਕਿਵੇਂ
ਲਾਏ ਲੱਗਦੇ ਜਮਾਂ। ਦੇਖੋ ਗੱਡੀ ਦੇ ਹਨਾ ਜੱਚਦੀ ਹੈ ਨਾ। ਐ ਭਾਈ ਅਸੀਂ ਲਾਉਣੇ ਆ ਵੀਲ ਕੱਪ ਫਰੰਟ ਵਾਲੇ, ਉਹਨਾਂ ਦੇ ਪੱਤੀਆਂ 'ਚ ਛੱਲ ਮਾਰੀ ਜਾਂਦੇ ਆ। ਠੀਕ ਹੈ ਜੀ, ਹਨੇਰਾ ਹੋ ਗਿਆ ਤਾਂ ਕੰਮ ਟੇਢਾ ਹੋ ਗਿਆ ਟੇਢਾ। ਲੱਤਾਂ ਗੋਡੇ ਦੇ ਗੋਡੇ ਦੁਖਣ ਲੱਗ ਗਏ, ਪੈਰਾਂ ਭਾਰ ਬਹਿ ਬਹਿ ਅੱਜ ਕੰਮ ਕਰਦੇ ਨੇ। ਤੜਕੇ ਦੀ ਚੱਲ ਸੋ ਚੱਲ ਹੀ ਹੋਈ ਜਾਂਦੀ ਐ ਤਾਂ ਗੋਡਿਆਂ 'ਚੋਂ ਕੜੈਕ ਕੜੈਕ ਬਾਜ ਆਉਣ ਲੱਗ ਗਈ। ਗਲੀਸ ਮੁੱਕ ਗਿਆ ਲੱਗਦਾ ਗੋਡਿਆਂ 'ਚ ਅੱਜ। ਚੱਲ ਵਾਲੇ ਗਏ ਬੈਰਿੰਗ ਟਾਈਪ, ਚੱਕ ਲਾ ਤਾਂ ਕਰਕੇ ਮੋੜ ਕੇ ਲਾ ਲਾ। ਬੈਰਿੰਗ ਵਾਲੇ ਚੱਲ ਗਏ ਗੋਡਿਆਂ ਦੇ ਅੱਜ, ਗਲੀਸ ਘਸ ਗਿਆ, ਗਲੀਸ ਕਰਾਉਣੇ ਪੈਣਗੇ ਹੁਣ ਹਨਾ ਲਾਡੀ। ਇਹ
ਨਿਸ਼ਾਨ ਕਿੱਥੇ ਲਾਇਆ ਵੇ ਤੇ?
ਨਿਸ਼ਾਨ ਮਿਟ ਗਿਆ, ਪੈਰ ਧਰ ਲਿਆ ਉੱਤੇ ਨਾ, ਲ- ਦੁਬਾਰੇ ਲਾ ਲਿਆਉਣੇ ਆ ਜਾ।
ਲਾ ਕੇ ਲੈ।
ਨਿਸ਼ਾਨ ਲਾ ਕੇ ਲਿਆਉਣੇ, ਪੈਰ ਨਾ ਮਿਟ ਕੇ। ਐ ਭਾਈ ਮਿੱਤਰ ਪਿਆਰੋ, ਕੰਮ ਕੇਰਾਂ ਤਾਂ ਨੇੜੇ ਹੀ ਲਾਤਾ।
ਚੱਲ ਕੋਈ ਨਾ, ਮੈਂ ਤਾਂ
ਜੱਚਦੀ ਹੈ ਗੱਡੀ ਦੇਖ, ਕੇਵਲ ਫਿਰਦਾ ਕਹਿੰਦਾ ਫੁੱਲ ਹੁੱਲ ਕਰਦਾ ਫਿਰਦਾ ਕੇਵਲ ਹੁੱਲ ਹੁੱਲ। ਲੱਗਦੇ ਨੇ ਵੀਲ ਕੱਪ ਆਪਣੇ ਲਾਏ ਵੀਲ ਹੁੰਦੇ ਜਿਵੇਂ ਸਫਾਰੀ ਦੇ। ਬਣਦੀ ਆ ਗੱਲਬਾਤ। ਲੈ ਦੇਖ ਲੈ, ਕੇਬਲ ਤੇ ਮਾਰ ਦਿੰਦੇ ਆ ਫਲੈਸ਼। ਕੇਬਲ ਕਹਿੰਦਾ ਮੇਰਾ ਮੂੰਹ ਦਿਖਾ। ਲਾਗੇ ਲਾਗੇ ਡਰਾਈਵਰ ਸੀਟ ਪਾਉਣੇ ਹੁਣ ਭਾਈ, ਡਰਾਈਵਰ ਸੀਟ ਰਹਿ ਗਈ, ਡਰਾਈਵਰ ਸੀਟ ਘਾਤ ਗਈ। ਆ ਜਾ ਲਾਡੀ ਓਏ, ਡਰਾਈਵਰ ਸੀਟ ਕਸ ਗਏ। ਦੇਖੋ ਗੱਡੀ ਜੱਚ ਗਈ ਪੂਰੀ, ਕੋਕਾ ਪੀਸ ਬਣ ਗਈ। ਪੈਂਟਰ ਕੀ ਕਰੀ ਜਾਂਦਾ?
ਬਣ ਗਈ ਲਾ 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 ਲਾ। ਬਈ ਚੋਬਰੋ, ਗੱਡੀ ਤਾਂ ਹੁਣ ਜਾਂਦੀ ਆ ਕੰਮ ਦੇ ਉੱਤੇ ਨਿਮੇੜ। ਟਾਈਮ ਮਿੱਤਰਾ ਹੋ ਗਿਆ ਲਗਭਗ ਦਸ ਦੋ ਦੇ ਕਰੀਬ ਦਾ। ਮਿੰਟ ਖਰਚਾ ਕਿੰਨਾ ਹੋ ਗਿਆ? ਸਾਢੇ ਦਸ, ਪੌਣੇ ਗਿਆਰਾਂ ਦਾ ਟਾਈਮ ਹੋ ਗਿਆ। ਤੇ ਗੱਡੀ ਬਾਹਰ ਚ ਕੱਢੀ ਖੜੀ ਆ, ਉਹ ਖੜੀ ਆ। ਤੇ ਹੁਣ ਜਾਂਦੀ ਆ ਗੱਡੀ, ਮੈਂ ਲਾਡੀ ਨੂੰ ਛੱਡ ਕੇ ਆਉਣਾ ਹੁਣ ਘਰੇ, ਠੀਕ ਹੈ ਜੀ। ਤੇ ਉਹਨੂੰ ਛੱਡ ਕੇ ਫੇਰ ਮੈਂ ਜਾਊਂ ਘਰੇ, ਮੈਨੂੰ ਟਾਈਮ ਖਾਸਾ ਲੱਗ ਜਾਣਾ। ਚੱਲ ਕੋਈ ਨਹੀਂ, ਉਹ ਵਿਚਾਰਾ ਸਕੂਟਰੀ ਤੇ ਆਉਣਾ, ਬਾੜ ਤੇ ਜਾਣਾ ਕਈ ਵਾਰੀ ਹਨਾ, ਰਿਸਕ ਕਾਹਨੂੰ ਲੈਣਾ। ਚਾਚਾ ਜਾਊਗਾ ਨਾਲ ਮੇਰੇ ਛੱਡਣ ਉਹਨੂੰ, ਤੇ ਉਹਨੂੰ ਛੱਡਿਆ ਹੀ। ਇਹ ਗੱਡੀ ਤਾਂ ਖੜੀ ਆ, ਮਾਰੋ ਝਾਤ ਕਹਿੰਦੇ ਹੈਂ। ਇੱਕ ਮਿੰਟ, ਤੁਹਾਨੂੰ ਸਮਾਰ ਕੇ ਦਿਖਾਉਣਾ ਕੈਮਰੇ 'ਚ, ਇੱਕ ਮਿੰਟ ਰੁਕੋ। ਗੱਡੀ ਕੋ ਬੰਦ ਕਰਦੇ ਹਮ। ਲਾਡੀ, ਲੋਈ ਚੱਕ ਲਈ ਸੋਹਣਿਆ ਮੇਰੀ।
ਮੁੰਡਿਆਂ ਨਾਲ ਕੋਲ ਭੱਜ ਗਿਆ ਤਾਂ ਗੱਡੀ ਕਢਾ ਕੇ ਦੇ।
ਮਤਲਬ ਉਹ ਚਾਚੇ ਨੇ ਕਿਹਾ ਸੀ। ਲੈ ਭਾਈ, ਗੱਡੀ ਦੀ ਝਾਤ ਮਾਰੋ ਕਰਾਂ। ਆਹ ਤਾਂ ਜਮਾਂ ਹੀ ਐਂ ਲੱਗਦਾ ਜਿਵੇਂ ਪਹਿਲਾਂ ਸਫਾਰੀ ਦੇ ਨਹੀਂ ਲਾਏ ਪਾਉਂਦੇ ਹੁੰਦੇ ਸੀਗੇ ਹਨਾ।
ਉਹ ਟੇਪ ਲਵਾ ਕੇ ਪਾ ਦੇਣਗੇ ਉੱਥੇ, ਕੋਈ ਨਾ ਹੁਣ ਰਹਿਣ ਦੇ, ਹੁਣ ਨਾ ਪੰਗਾ ਲੈ ਇਹਦੇ ਨਾਲ।
ਹੈਂ, ਕੋਈ ਨਹੀਂ, ਸਫਾਰੀ ਦੇ ਨਹੀਂ ਲਾਏ ਪਾਉਂਦੇ ਹੁੰਦੇ ਸੀ, ਉਵੇਂ ਲਾਏ ਲੱਗਦੇ ਆ। ਬਣਦੀ ਆ ਗੱਲਬਾਤ ਐਂਡ ਹਨਾ ਗੱਡੀ ਦੀ। ਠੀਕ ਆ ਜੀ।
ਜੁਝਾਰ ਜੁਝਾਰ।
ਜੁਝਾਰ ਚਾਚਾ ਸ਼ੌਂਕੀ ਵਰਕਸ਼ਾਪ ਆਪਣੇ ਦੀ। ਬਹੁਤ ਮਿਹਨਤ ਲੱਗੀ ਆ, ਗੱਡੀ ਸੋਹਣੀ ਕਿਉਂ ਨਾ ਬਣੇ। ਸਾਡੇ ਗੋਡਿਆਂ 'ਚੋਂ ਗਲੀਸ ਮਕਾਤਾ ਇਹਨੇ। ਬਹਿ ਜਾ ਖੜ ਜਾ, ਬਹਿ ਜਾ ਖੜ ਜਾ, ਪੈਰਾਂ ਭਾਰ ਆਈ ਹੋਈ ਗਿਆ ਅੱਜ ਤਾਂ। ਤੇ ਗੋਡਿਆਂ 'ਚ ਐਂ ਲੱਗਦਾ ਵੀ ਗਲੀਸ ਮੁੱਕ ਗਿਆ, ਗੋਡੇ ਕੜਕ ਕੜਕ ਕਰਦੇ ਆ ਹੁਣ, ਦੁਖਣ ਲੱਗ ਗਏ ਗੋਡੇ। ਡਾਟ ਪਵਾਦਾ ਗੋਡਿਆਂ ਦਾ, ਲਾਡੀ ਦਾ ਵੀ ਡਾਟ ਪਵਾਦਾ ਇਹ ਤਾਂ ਹੈ। ਚਲੋ ਕੋਈ ਨਹੀਂ, ਪਹੁੰਚ ਗਏ ਘਰੇ ਹੁਣ ਲਾਡੀ ਨੂੰ ਛੱਡ ਕੇ, ਫੇਰ ਦੇਖਦੇ ਕੋਈ ਗੱਲਬਾਤ ਹੋਈ ਤਾਂ।
ਇਹ ਮੈਂ ਹੋਰ।
ਲੈ ਭਾਈ ਮੁੰਡਿਓ, ਹੁਣ ਚੱਲੇ ਆ ਘਰ ਨੂੰ ਮਿੱਤਰੋ। ਹਨੇਰਾ ਖਾਸਾ ਹੋ ਗਿਆ, ਟਾਈਮ ਵੀ ਖਾਸਾ ਹੋ ਗਿਆ। ਉਹ ਚਾਚੇ ਨੂੰ ਛੱਡ ਕੇ ਆਇਆ ਘਰੇ ਤੇ ਹੁਣ ਮੈਂ ਚੱਲਿਆ ਆਪਣੇ ਘਰ ਨੂੰ। ਲਾਡੀ ਨੂੰ ਵੀ ਛੱਡਿਆ ਦਾ, ਬਾਅਦ ਚੋਂ ਫੇਰ ਵਰਕਸ਼ਾਪ ਜਾਣਾ ਪੈ ਗਿਆ ਲਾਡੀ ਨੂੰ ਛੱਡ ਕੇ ਆਉਂਦਿਆਂ ਨੇ। ਉਹ ਤਾਂ ਕਰਕੇ ਉਹ ਨੰਬਰ ਪਲੇਟਾਂ ਭੁੱਲ ਗਏ ਸੀ ਗੱਡੀ ਦੀਆਂ, ਤੇ ਦੂਜੀਆਂ ਦੀਆਂ ਚੱਲ ਜਾਂਦੇ, ਸਰਕਾਰੀ ਨੰਬਰ ਪਲੇਟਾਂ ਸੀਗੀਆਂ, ਉਹ ਰਹਿ ਗਈਆਂ ਸੀ। ਤੇ ਉਹ ਦੇ ਕੇ ਆਇਆ, ਇੰਨਾ ਸ਼ੁਕਰ ਆ ਵੀ ਨੰਬਰ ਪਲੇਟਾਂ ਹੱਥ ਥੱਲੇ ਪਈਆਂ ਸੀ, ਮੌਕੇ ਤੇ ਜਾ ਕੇ ਨਾਲ ਦੀ ਨਾਲ ਕੱਢ ਕੇ ਫੜਾ ਤਾ। ਨਹੀਂ ਉੱਥੇ ਖੱਜਲ ਖੁਆਰ ਹੋ ਜਾਣਾ, ਅੱਧਾ ਪੌਣਾ ਘੰਟਾ ਉੱਥੇ ਲੱਗ ਜਾਣਾ ਜੇ ਨਾ ਲੱਭਦੇ। ਟਾਈਮ ਖਾਸਾ ਹੋ ਗਿਆ। ਚੱਲ ਕੋਈ ਨਹੀਂ, ਕੰਮ ਧੰਦੇ 'ਚ ਹੋਈ ਜਾਂਦਾ, ਠੀਕ ਹੈ। ਤੇ ਬਸ ਠੀਕ ਆ, ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਸਾਰੇ ਕੰਮ ਦਿਖਾਤੇ ਜਿਹੜੇ ਕਰੇ ਸੀ ਅੱਜ, ਠੀਕ ਹੈ ਜੀ। ਆਪਣੀ ਸੁਜੈਸ਼ਨ ਜ਼ਰੂਰ ਦਿਆ ਕਰੋ ਵੀ ਆਪਾਂ ਕੰਮ ਵਧੀਆ ਕਰਦੇ ਆ ਤੇ ਵਲੌਗ ਵਧੀਆ ਪੈਂਦੇ ਆ। ਮਤਲਬ ਜੇ ਕੋਈ ਵਾਧ ਘਾਟ ਕਰਨੀ ਆ ਵਲੌਗ 'ਚ ਤਾਂ ਦੱਸ ਦਿਓ ਕਮੈਂਟ ਕਰਕੇ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਰਿਸਪੌਂਸ ਮਿਲ ਰਿਹਾ, ਠੀਕ ਹੈ ਜੀ। ਓਕੇ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਲਵ you. ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਰੱਬ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਮਾਲਕ, ਤੰਦਰੁਸਤੀਆਂ ਬਖਸ਼ੇ ਤੇ ਮ- ਤੁਹਾਡੀ ਮਿਹਨਤ ਨੂੰ ਰੰਗ ਭਾਗ ਲਾਵੇ ਮਾਲਕ, ਜਲਦੀ ਤੋਂ ਜਲਦੀ ਤੁਸੀਂ ਬੁਲੰਦੀਆਂ ਨੂੰ ਛੂਹੋ। ਠੀਕ ਹੈ ਜੀ, ਬਾਏ ਬਾਏ, ਲਵ you, ਮਿਲਦੇ ਆ ਨਵੇਂ ਵਲੌਗ ਦੇ।